ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਇਸ ਵੇਲੇ ਅਸੀਂ ਵਿਧਾਨ ਸਭਾ ਹਲਕਾ ਦੀਨਾਨਗਰ, ਜ਼ਿਲ੍ਹਾ gurdaspur ਦੇ ਪਿੰਡ ਚੇਚੀਆਂ ਛੌੜੀਆਂ ਦੀ ਹਦੂਦ ਦੇ ਵਿੱਚ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋ ਮੋਬਾਈਲ ਦੀ ਸਕਰੀਨ ਤੇ ਦੂਸਰੀ ਸਾਈਡ ਤੇ ਕਿ ਟੂਰਨਾਮੈਂਟ ਆ, ਜੋ ਕ੍ਰਿਕਟ ਟੂਰਨਾਮੈਂਟ ਆ ਚੱਲ ਰਿਹਾ। ਜਿਵੇਂ ਨੌਜਵਾਨਾਂ ਵੱਲੋਂ ਦੱਸਿਆ ਗਿਆ, ਪਿੰਡ ਦਿਆਂ ਵੱਲੋਂ, ਮੋਹਤਬਰਾਂ ਵੱਲੋਂ ਕਿ ਇੱਕ ਹਫ਼ਤੇ ਦੇ ਕਰੀਬ ਇਹ ਟੂਰਨਾਮੈਂਟ ਚੱਲਣਾ, ਜਿਸ ਟੂਰਨਾਮੈਂਟ ਦੇ ਵਿੱਚ ਜਿੱਥੇ ਜ਼ਿਲ੍ਹਾ gurdaspur ਦੀਆਂ ਵੱਖੋ ਵੱਖ ਟੀਮਾਂ ਜਿਹੜੀਆਂ ਨੇ ਉਹ ਭਾਗ ਲੈ ਰਹੀਆਂ ਨੇ। ਜਿਵੇਂ 18 ਸਾਲ ਤੋਂ ਥੱਲੇ ਅੰਡਰ ਏਜ, ਕਹਿਣ ਦਾ ਮਤਲਬ ਨਾਬਾਲਗ ਬੱਚਿਆਂ ਦੇ ਜੇ ਉਹ ਟੂਰਨਾਮੈਂਟ ਕਰਵਾਏ ਜਾ ਰਹੇ ਨੇ, ਉੱਥੇ ਹੀ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਵੀ ਮੁਕੇਰੀਆਂ, ਦਸੂਹੇ ਤੋਂ ਦੂਰ ਦੁਰਾਡੇ ਤੋਂ ਜਿਹੜੀਆਂ ਇਹ ਟੀਮਾਂ ਨੇ ਇਹ ਭਾਗ ਲੈ ਰਹੀਆਂ ਨੇ। ਸੋ ਨੌਜਵਾਨ ਪੀੜ੍ਹੀ ਦੀ ਜਿਹੜੀ ਆ ਅਕਸਰ ਹੀ ਮੰਗਾਂ ਹੁੰਦੀਆਂ ਨੇ ਕਿ ਪਿੰਡਾਂ ਦੇ ਵਿੱਚ ਗਰਾਊਂਡ ਹੋਵੇ ਖੇਡਣ ਵਾਸਤੇ, ਕਿਉਂਕਿ ਜੇ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਵਰਜਣ ਵਾਸਤੇ ਖੇਡਾਂ ਵਿੱਚ ਪ੍ਰਮੋਟ ਕਰਨਾ ਤੇ ਗਰਾਊਂਡ ਜ਼ਰੂਰੀ ਹੈ। ਜੇਕਰ ਗਰਾਊਂਡ ਦੀ ਗੱਲ ਕੀਤੀ ਜਾਵੇ, ਚਾਹੇ ਸਰਕਲ ਪੁਰਾਣਾ ਸ਼ਾਲਾ ਹੋਏ ਵਿਧਾਨ ਸਭਾ ਹਲਕਾ ਦੀਨਾਨਗਰ ਦਾ, ਜਾਂ ਦੀਨਾਨਗਰ ਦੀ ਗੱਲ ਕੀਤੀ ਜਾਏ, ਚਾਹੇ ਬ੍ਰਹਮਪੁਰ ਦੀ ਗੱਲ ਕੀਤੀ ਜਾਏ, ਕਿਸੇ ਵੀ ਸਰਕਲ ਦੇ ਵਿੱਚ ਅਸੀਂ ਜੋ ਦੇਖਿਆ ਨਿਰਲੇਪ ਟੀਵੀ ਵੱਲੋਂ ਸਰਵਾ ਕਰਕੇ, ਦੌਰਾ ਕਰਕੇ ਕਿ ਕਿਸੇ ਵੀ ਪਿੰਡ ਦੇ ਵਿੱਚ ਇੰਨੀ ਜ਼ਮੀਨ ਜਿਹੜੀ ਹੈ ਰਕਬਾ, ਜਿਵੇਂ ਤੁਹਾਨੂੰ ਦੱਸ ਦਈਏ ਜਾਣਕਾਰੀ ਵਾਸਤੇ ਕਿ 450, 500 ਕਿੱਲੇ ਦੇ ਕਰੀਬ ਜਿਹੜਾ ਇੱਥੇ ਪੰਚਾਇਤੀ ਰਕਬਾ ਚੇਚੀਆਂ ਛੌੜਿਆਂ ਦਾ ਜੇਕਰ ਗੱਲ ਕੀਤੀ ਜਾਏ ਤੇ ਬਹੁਤ ਵੱਡਾ ਰਕਬਾ। ਤੇ ਤੁਸੀਂ ਕੈਮਰੇ ਦੇ ਰਾਹੀਂ ਵੀ ਦੇਖ ਸਕਦੇ ਹੋ ਕਿ ਇੱਥੇ ਜੋ ਸਟੇਡੀਅਮ ਵਾਸਤੇ ਜਗ੍ਹਾ ਛੱਡੀ ਗਈ ਹੈ, ਉਹਦੀ ਵੀ ਆਪਾਂ ਜਾਣਕਾਰੀ ਲਵਾਂਗੇ। ਪਿੰਡ ਦੇ ਮੈਂਬਰ ਪੰਚਾਇਤ ਵੀ ਨੇ ਸਾਡੇ ਨਾਲ, ਜੋ ਇਹਨਾਂ ਨੌਜਵਾਨ ਬੱਚਿਆਂ ਨੂੰ ਉਤਸ਼ਾਹਿਤ ਕਰ ਰਹੇ ਨੇ। ਕੀ ਨਾਮ ਵੀਰ ਜੀ ਤੁਹਾਡਾ?
ਨਮਸਕਾਰ ਜੀ, ਮੇਰਾ ਨਾਮ ਜਸਪਾਲ ਸਿੰਘ।
ਇਹ ਕਿੰਨਾ ਕੁ ਏਰੀਆ ਗਰਾਊਂਡ ਦਾ ਵੀਰ ਜੀ?
ਇਹ ਮੇਰੇ ਹਿਸਾਬ ਨਾਲ 8 ਏਕੜ ਹੋਊ।
ਤੇ ਕੀ ਮੰਗ ਕੀ ਹੈ ਤੁਹਾਡੀ ਬੱਚਿਆਂ ਦੀ ਇੱਥੇ?
ਮੰਗ ਇਹ ਹੈ ਕਿ ਇਹਨੂੰ ਵਧੀਆ ਤਰੀਕੇ ਨਾਲ ਬਣਾਉਣਾ ਚਾਹੀਦਾ ਹੈ ਆਪਣੇ।
ਜੀ।
ਹਾਂਜੀ।
ਤੇ ਬੱਚੇ ਜਿਹੜੇ ਬੱਚਿਆਂ ਦੇ ਫੋਨ ਜਾ ਰਹੇ ਸੀ ਸਾਡੇ ਚੈਨਲ ਨੂੰ ਕਿ ਇੱਥੇ ਸਟੇਡੀਅਮ ਦੀ ਜਿਹੜੀ ਬੜੀ ਵੱਡੀ ਮੰਗ ਆ, ਸਟੇਡੀਅਮ ਬਣਨਾ ਚਾਹੀਦਾ।
ਹਾਂਜੀ ਸਰ, ਸਟੇਡੀਅਮ ਬਣਨਾ ਚਾਹੀਦਾ।
ਠੀਕ ਹੈ, ਤੇ ਕਿਸੇ ਜਿੱਦਾਂ ਹਲਕੇ ਦੇ ਜਾਂ ਪਹਿਲਾਂ ਸਰਕਾਰਾਂ ਰਹੀਆਂ ਨੇ ਜਾਂ ਹੁਣ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਜਾਂ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ, ਡੀਸੀ ਸਾਹਿਬ ਨੇ ਜਾਂ gurdaspur, ਕਦੀ ਕਿਸੇ ਨੇ ਮੰਗ ਨਹੀਂ ਕੀਤੀ ਸਟੇਡੀਅਮ ਦੀ?
ਨਹੀਂ ਸਰ, ਅਜੇ ਤੱਕ ਨਹੀਂ ਕੀਤੀ।
ਅਜੇ ਤੱਕ ਕੀਤੀ ਨਹੀਂ?
ਨਹੀਂ।
ਜਾਂ ਫਸਟ ਟਾਈਮ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਰ ਰਹੇ ਹੋ?
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਰ ਰਹੇ ਹਾਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੋਰ ਸਾਡੇ ਨਾਲ ਜਿਵੇਂ ਹੋਰ ਵੀਰ ਜੀ ਨੇ ਪਿੰਡ ਦੇ, ਮੇਰੇ ਖਿਆਲ ਉਹ ਵੀ ਮੋਹਤਬਾਰ ਨੇ, ਇਹਨਾਂ ਬੱਚਿਆਂ ਨੂੰ ਜਿਹੜਾ ਵਾ ਉਤਸ਼ਾਹਿਤ ਕਰਨ ਵਾਸਤੇ ਕਾਫੀ ਇੰਟਰਸਟ ਰੱਖਦੇ ਨੇ। ਤੇ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਮੰਗ ਕੀਤੀ ਜਾ ਰਹੀ ਹੈ ਸਟੇਡੀਅਮ ਦੀ, ਤੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਕਿੱਦਾਂ ਦੇ ਉਪਰਾਲੇ ਕੀਤੇ ਜਾਂਦੇ ਨੇ ਤੁਹਾਡੇ ਪਿੰਡ ਵੱਲੋਂ?
ਸਾਡੇ ਪਿੰਡ 'ਚ ਨਾ ਆਲੇ ਦੁਆਲੇ ਜਿੰਨੇ ਵੀ ਪਿੰਡ ਆ, ਸਭ ਤੋਂ ਵੱਡੀ ਗਰਾਊਂਡ ਸਾਡੇ ਪਿੰਡ ਦੀ ਗਰਾਊਂਡ ਹੈ। ਆਲੇ ਦੁਆਲੇ ਪਿੰਡਾਂ 'ਚ ਗਰਾਊਂਡ ਦੀ ਤੇ ਕਿਸੇ ਕੋਲ ਸਮੱਸਿਆ ਹੈ ਹੀ ਆ ਵੀ ਜਗ੍ਹਾ ਨਹੀਂ ਹੈ।
ਹਾਂਜੀ। ਹਾਂਜੀ।
ਸਾਡੇ ਪਿੰਡ ਕੋਲ ਗਰਾਊਂਡ ਹੈਗੀ ਆ।
ਇਹ ਲਗਭਗ ਅੰਦਾਜ਼ਾ ਜਿਹੜਾ ਅਨੁਮਾਨ ਕਿੰਨਾ ਕੁ ਏਰੀਆ ਹੈ?
ਤਾਂ ਅਸੀਂ ਛੋਟੇ ਛੋਟੇ, ਇਹ ਸਾਡੇ ਕੋਲ 8 ਏਕੜ ਜ਼ਮੀਨ ਹੈ, ਗਰਾਊਂਡ ਵਾਸਤੇ ਛੱਡੀ ਹੋਈ ਆ, ਕਾਫੀ ਚਿਰ ਤੋਂ ਛੱਡੀ ਹੋਈ ਆ।
ਅੱਛਾ, ਇਹ ਗਰਾਊਂਡ ਵਾਸਤੇ। ਹਾਂਜੀ।
ਹੁਣ ਅਸੀਂ ਮੁੰਡੇ ਨਾਲ ਮਿਲ ਕੇ ਮੇਨਟੇਨ ਰੱਖਦੇ ਹਾਂ, ਸਾਫ਼ ਸਫਾਈ ਕਰਦੇ ਹਾਂ ਵਗੈਰਾ ਵਗੈਰਾ। ਅਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਵੀ ਇਹਨੂੰ ਆਉਣ ਵਾਲੇ ਸਮੇਂ 'ਚ ਸਟੇਡੀਅਮ ਦਾ ਰੂਪ ਦਿੱਤਾ ਜਾਏ, ਤਾਂ ਜੋ ਜਿਹੜੇ ਨਵੀਂ ਪਨੀਰੀ ਹੈ ਨਸ਼ਿਆਂ ਤੋਂ ਬਚ ਸਕੇ, ਕਿਉਂਕਿ ਨਸ਼ੇ ਬੜੀ ਵੱਡੀ ਸਮੱਸਿਆ ਕਿ ਪੰਜਾਬ ਨੂੰ ਇੱਕ ਕੋਹੜ ਲੱਗਾ ਹੋਇਆ ਅਤੇ ਉਹ ਕੋਹੜ ਨੂੰ ਲਾਹੁਣ ਵਾਸਤੇ ਇਹ ਉਪਰਾਲੇ ਆ ਛੋਟੇ ਛੋਟੇ।
ਹਾਂਜੀ। ਜੀ ਜੀ ਜੀ। ਜੀ ਜੀ ਜੀ। ਬਿਲਕੁਲ ਜੀ, ਕੋਹੜ ਲੱਗਾ ਹੋਇਆ।
ਪਿਛਲੇ ਸਾਲ ਤੋਂ ਅਸੀਂ ਪੇਂਡੂ ਖੇਡ ਮੇਲਾ ਕਰਵਾਉਂਦੇ ਆ ਰਹੇ ਹਾਂ ਅਤੇ ਹੁਣ ਵੀ ਇਹ ਟੂਰਨਾਮੈਂਟ ਦੇ ਫਾਈਨਲ 'ਤੇ ਅਸੀਂ ਪੇਂਡੂ ਖੇਡ ਮੇਲਾ ਕਰਵਾਵਾਂਗੇ।
ਜੀ ਜੀ। ਜੀ ਜੀ।
ਅਤੇ ਸਰਕਾਰ, DC ਸਾਹਿਬ, ਸਾਰਿਆਂ ਕੋਲ ਇਹੀ ਮੰਗ ਹੈ ਕਿ ਆਉਣ ਵਾਲੇ ਸਮੇਂ 'ਚ ਇਹਨੂੰ ਸਟੇਡੀਅਮ ਦਾ ਰੂਪ ਦਿੱਤਾ ਜਾਏ।
ਠੀਕ ਹੈ ਜੀ। ਜਿਵੇਂ ਤੁਹਾਡੇ ਹੁਣ ਮੌਕੇ ਦੇ ਹਲਕਾ ਇੰਚਾਰਜ ਨੇ ਜਾਂ ਪਹਿਲਾਂ MLA ਰਹੇ ਨੇ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਕੀ ਕਦੀ ਤੁਸੀਂ ਪਹਿਲਾਂ ਮੰਗ ਨਹੀਂ ਕੀਤੀ ਜਾ ਕੇ?
ਨਹੀਂ, ਪਹਿਲਾਂ ਦੇਖੋ ਜੀ, ਪਹਿਲਾਂ ਮੰਗ ਸਰਕਾਰਾਂ ਦਰਬਾਰਾਂ, ਹੁਣ ਸਰਪੰਚ ਸਾਹਿਬ ਐਤਕੀ ਯੂਥ ਨੇ ਆਪਣੇ ਚੁਣੇ ਆ, ਯੰਗ ਏਜ ਨੇ ਉਹ ਵੀ।
ਅੱਛਾ ਅੱਛਾ, ਯੰਗ ਏਜ ਨੇ ਉਹ ਵੀ। ਠੀਕ ਹੈ।
ਅਤੇ ਹੁਣ ਅਸੀਂ ਸਾਰੇ ਮੁੰਡੇ ਮਿਲ ਕੇ ਇਹੀ ਉਪਰਾਲਾ ਕਰਦੇ ਪਏ ਹਾਂ ਵੀ ਆਉਣ ਵਾਲੇ ਸਮੇਂ 'ਚ ਇਹਨੂੰ ਸਟੇਡੀਅਮ ਦਾ ਰੂਪ ਦੇਈਏ ਅਤੇ ਚੇਚੀਆਂ ਦਾ ਵੀ ਨਾਂ ਪੂਰੇ ਜ਼ਿਲ੍ਹੇ 'ਚ, ਪੰਜਾਬ 'ਚ ਹੋਵੇ ਕਿ ਉਹ ਪਿੰਡ ਹੈਗਾ ਜਿਹੜਾ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਇੱਕ ਨਵਾਂ ਉਪਰਾਲਾ ਕਰ ਰਿਹਾ।
ਸੋ ਜੋ ਲੋਕ ਹੁੰਦੇ ਨੇ, ਜਿਵੇਂ ਨੌਜਵਾਨਾਂ ਦੀ ਮੰਗ ਹੁੰਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਰਪੰਚ ਨੇ ਉਹ ਨੌਜਵਾਨ ਪੀੜ੍ਹੀ ਜਿਹੜੀ ਉਹਨੂੰ ਮੌਕਾ ਦਿੱਤਾ ਜਾਏ, ਤੇ ਕੀ ਸ਼ਾਇਦ ਇਹੀ ਉਮੀਦਾਂ ਹੁੰਦੀਆਂ ਨੇ ਕਿ ਇਹੋ ਜਿਹੜੇ ਉਪਰਾਲੇ ਨੇ ਨੌਜਵਾਨ ਜਿਹੜੇ ਨਵੇਂ ਖੂਨ ਉਹੀ ਵਿੱਢ ਸਕਦੇ ਨੇ।
ਬਿਲਕੁਲ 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 ਜੀ, ਅਸੀਂ ਉਹੀ ਕਹਿ ਰਹੇ ਹਾਂ ਕਿ ਪਿਛਲੇ ਸਾਲ ਤੋਂ ਅਸੀਂ ਇੱਥੇ ਪੇਂਡੂ ਖੇਡ ਮੇਲਾ ਆਰੰਭਿਆ ਹੋਇਆ ਅਤੇ ਆਉਣ ਵਾਲੇ ਸਮੇਂ 'ਚ ਵੀ ਨਵਾਂ ਹੁਣ ਅਸੀਂ ਇਸ ਸਾਲ ਵੀ ਕਰਵਾਵਾਂਗੇ ਅਤੇ ਆਉਣ ਵਾਲੇ ਸਮੇਂ 'ਚ ਇੱਕ ਛਿੰਝ ਦਾ ਰੂਪ ਦਿਆਂਗੇ ਵੀ ਆਉਣ ਵਾਲੇ ਸਮੇਂ 'ਚ ਇੱਥੇ ਛਿੰਝ ਮੇਲਾ ਵੀ ਹੋਇਆ ਕਰੇਗਾ ਕਿ ਇਲਾਕਾ ਜਾਣਿਆ ਕਰੇਗਾ ਕਿ ਚੇਚੀਆਂ 'ਚ ਕੋਈ ਨਵਾਂ ਕੋਈ ਸਰਪੰਚ ਆਇਆ ਸੀ, ਉਹਨੇ ਇਹ ਉਪਰਾਲੇ ਕੀਤੇ ਸੀ।
ਜੀ ਜੀ। ਹਾਂਜੀ। ਠੀਕ ਹੈ ਜੀ। ਸੋ ਇਹ ਅੱਜ ਦਾ ਜਿਹੜਾ ਟੂਰਨਾਮੈਂਟ ਹੈ ਕਿੰਨਵੇਂ ਦਿਨ ਦਾ? ਜਿਵੇਂ ਤੁਸੀਂ ਦੱਸਿਆ ਕਿ ਹਫ਼ਤੇ 10 ਦਿਨ ਦੇ ਕਰੀਬ ਚੱਲਣਾ, ਟੋਟਲ ਕਿੰਨੇ ਦਿਨ ਦਾ ਹੈ?
ਅੱਜ ਹਜੇ ਅੱਜ ਇਹ 17 ਸਾਲ, ਅੰਡਰ 17 ਸਾਲ ਤੋਂ ਇਹ ਬੱਚਿਆਂ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਅਤੇ ਹਫ਼ਤੇ ਦਾ ਖੇਡ ਮੇਲਾ ਆ, ਹਫ਼ਤੇ ਦੇ ਫਾਈਨਲ 'ਤੇ ਫਿਰ ਪੇਂਡੂ ਖੇਡ ਮੇਲਾ, ਹੋਰ ਵੀ ਵਿਰਾਸਤੀ ਖੇਡਾਂ ਹੋਣਗੀਆਂ ਅਤੇ ਅੱਜ ਇਹਦਾ ਦੂਜਾ ਦਿਨ ਆ ਜੀ।
ਹਾਂਜੀ। ਹਾਂਜੀ। ਜੀ ਜੀ। ਠੀਕ ਹੈ। ਦੂਸਰੇ ਕੋਈ ਇਨਾਮ ਪ੍ਰਾਈਜ਼ ਵਗੈਰਾ ਬੱਚਿਆਂ ਨੂੰ ਜਿਹੜਾ ਹੌਸਲਾ ਅਫਜ਼ਾਈ ਵਾਸਤੇ ਰੱਖਿਆ ਗਿਆ?
ਹਾਂ, ਐਪਰੀਸ਼ੀਏਟ ਕਰਨ ਲਈ ਅਸੀਂ ਕਿ ਸ਼ੀਲਡਾਂ ਵਗੈਰਾ ਦਿੰਦੇ ਹਾਂ ਜਾਂ ਥੋੜ੍ਹਾ ਜੋ ਵੀ ਬਣਦਾ ਸਰਦਾ, 5100 ਵਿਨਰ ਨੂੰ ਔਰ 3100 ਜਿਹੜਾ ਸੈਕਿੰਡ ਰਹੇਗੀ ਟੀਮ ਉਹਨੂੰ ਦਿੱਤਾ ਜਾਏਗਾ।
ਠੀਕ ਹੈ।
ਬਾਕੀ ਉਹ ਜਿਹੜਾ ਮੇਲੇ ਦੇ ਵਿਨਰ ਹੋਣਗੇ ਉਹਨਾਂ ਲਈ ਅਲੱਗ ਪ੍ਰਾਈਜ਼ ਰੱਖਿਆ।
ਉਹਨਾਂ ਦੇ ਵੱਡੇ ਪ੍ਰਾਈਜ਼ ਹੋਣਗੇ।
ਹਾਂਜੀ ਹਾਂਜੀ।
ਠੀਕ ਹੈ। ਸੋ ਇਹ ਚੇਚੀਆਂ ਛੌੜੀਆਂ ਦੇ ਬੱਚੇ ਸੀ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਚੇਚੀਆਂ ਛੌੜੀਆਂ ਤੋਂ ਇਲਾਵਾ ਜਿਵੇਂ ਹੋਰ ਵੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਮੁਕੇਰੀਆਂ ਦੇ, ਕੀ ਤੁਸੀਂ ਵੀ ਆਪਣੀ ਕੋਈ ਮੰਗ ਜਿਹੜੀ ਉਹ ਰੱਖਣੀ ਚਾਹੁੰਦੇ ਹੋ?
ਮੰਗ ਤਾਂ ਇਹ ਕਿ ਸਟੇਡੀਅਮ ਬਣ ਜਾਵੇ, ਕਿਉਂਕਿ ਸਾਰੇ ਮੁੰਡੇ ਜਿੰਨੇ ਵੀ ਛੋਟੇ ਹੈਗੇ ਆ ਖੇਡਣ 'ਚ ਰੁਚੀ ਰੱਖਦੇ ਆ।
ਜੀ ਜੀ।
ਹਾਂਜੀ, ਅਤੇ ਨਸ਼ਿਆਂ ਤੋਂ ਦੂਰ ਰਹਿੰਦੇ, ਮਤਲਬ ਕਿ ਇੱਦਾਂ ਕਿ ਅੱਜ ਬਾਕੀ ਲਾਗੇ ਛਾਗੇ ਦੇਖਿਆ ਜਾਏ ਤਾਂ ਨਸ਼ੇ ਕਰਕੇ ਤੁਹਾਨੂੰ ਪਤਾ ਹੀ ਹੈ ਚੱਲ ਜਾਂਦੇ।
ਕਿਉਂ ਬੇਟਾ, ਜਿਵੇਂ ਤੁਸੀਂ ਦੇਖਣ ਆਏ ਹੋ ਹਨਾ, ਟੂਰਨਾਮੈਂਟ ਦੇਖ ਰਹੇ ਹੋ, ਤੇ ਮਨ ਦੇ ਵਿੱਚ ਕੀ ਸ਼ੌਂਕ ਆਉਂਦੇ ਨੇ ਕੋਈ ਆਪ ਵੀ ਖੇਡਣ ਦੇ ਬੈਟ ਲੈ ਕੇ?
ਹਾਂਜੀ, ਆਉਂਦੇ ਨੇ। ਠੀਕ ਹੈ, ਠੀਕ ਹੈ। ਇਹਦਾ ਮਤਲਬ ਇੰਟਰਸਟ ਬੱਚਿਆਂ ਦਾ ਹੈਗਾ ਤੇ ਤਾਂ ਹੀ ਐਡੀ ਦੂਰ ਆ ਕੇ।
ਹਾਂਜੀ। ਇਸ ਗਰਾਊਂਡ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਿਆ, ਬਹੁਤ ਜਿਹੜੇ ਬੱਚੇ ਦੌੜ ਕੇ ਭਰਤੀ ਕੋਈ ਆਰਮੀ 'ਚ ਹੋਇਆ, ਕੋਈ ਕਿਸੇ ਫੀਲਡ 'ਚ ਗਿਆ। ਈਵਨ ਇੱਥੋਂ ਤੱਕ ਕਿ ਸਾਡੇ ਇੱਕ ਬੱਚਾ ਦੌੜ ਕੇ ਦੌੜਨ ਆਉਂਦਾ ਰਿਹਾ, ਉਹ ਸਦਾਣੇ ਪਿੰਡ ਦਾ, ਉਹ ਨੈਸ਼ਨਲ ਲੈਵਲ ਤੱਕ ਐਥਲੀਟ ਵੀ ਰਿਹਾ ਆ।
ਅੱਛਾ ਜੀ, ਜੀ।
ਮਤਲਬ ਕਿ ਬਹੁਤ ਇਸ ਗਰਾਊਂਡ ਦੀ ਬਹੁਤ ਸਾਰੀ ਦੇਣ ਆ, ਲੇਕਿਨ ਹਜੇ ਕਿ ਉਹੀ ਸਰਕਾਰੀ ਦਰਬਾਰ ਇਹੀ ਮੰਗ ਹੈ ਕਿ ਇਹਨੂੰ ਸਟੇਡੀਅਮ ਦਾ ਰੂਪ ਰੇਖ ਦਿੱਤੀ ਜਾਏ। ਇੱਕ ਅਸੀਂ ਕਲੱਬ ਬਣਾਉਣ ਦੀ ਵੀ ਸੋਚ ਰਹੇ ਹਾਂ ਕਿ ਆਉਣ ਵਾਲੇ ਸਮੇਂ 'ਚ ਇੱਕ ਮੁੰਡਿਆਂ ਨਾਲ ਮਿਲ ਕੇ ਕਲੱਬ ਬਣਾਇਆ ਜਾਏ, ਜਿਹੜਾ ਗਰਾਊਂਡ ਦੀ ਮੇਨਟੇਨੈਂਸ ਕਰੇਗਾ।
ਜੀ, ਜੀ।
ਬਾਕੀ ਥੋੜ੍ਹਾ ਬਹੁਤਾ ਜੋ ਵੀ ਸਰਦਾ ਬਣਦਾ ਆਪਣੇ ਕੋਲ ਚਾਹੇ ਜਾਂ ਤੇ ਪ੍ਰਸ਼ਾਸਨ ਸਾਨੂੰ ਦੇਵੇਗਾ ਜਾਂ ਆਪਣੇ ਕੋਲੋਂ ਵੀ ਅਸੀਂ ਮੇਨਟੇਨ ਰੱਖਾਂਗੇ। ਤੇ ਗਰਾਊਂਡ ਨੂੰ ਆਉਣ ਵਾਲੇ ਸਮੇਂ ਵਿੱਚ ਜਿਹੜੀ ਨਵੀਂ ਪਨੀਰੀ, ਅਸੀਂ ਚਾਹੁੰਦੇ ਕੋਈ ਪਲੇਅਰ ਪੈਦਾ ਕਰੀਏ ਇੱਥੋਂ।
ਠੀਕ ਹੈ, ਜਿਵੇਂ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਆਕਾਰ ਆ ਗਰਾਊਂਡ ਦਾ ਬਹੁਤ ਵੱਡਾ ਹੈ, ਸਟੇਡੀਅਮ ਦੀ ਜਿਹੜੀ ਮੰਗ ਹੈ ਤੁਹਾਡੀ ਬਿਲਕੁਲ ਵਾਜਬ ਆ, ਪਰ ਚਾਰ ਚੁਫੇਰੇ ਜੋ ਸਾਡੇ ਜ਼ਿਹਨ ਦੇ ਵਿੱਚ ਆ ਰਿਹਾ ਕਿ ਹਰੇ ਭਰੇ ਜੇਕਰ ਆਲ ਦੁਆਲੇ ਬੂਟੇ ਵੀ ਇਹਦੇ ਲਗਾਏ ਜਾਣ ਨਾ, ਇਹੋ ਜਿਹੇ ਉਪਰਾਲੇ ਵੀ ਹੋਣ ਤੇ ਇਹਦੀ ਦਿੱਖ ਜਿਹੜੀ ਆ, ਇੱਕ ਤੇ ਵਾਤਾਵਰਨ ਜਿਹੜਾ ਸ਼ੁੱਧ ਹਵਾ ਮਿਲੇਗੀ ਤੇ ਉਹ ਹੋਰ ਵੀ ਜਿਹੜਾ ਇਹਦੀ ਵਧੀਆ ਦਿੱਖ ਬਣ ਸਕਦੀ ਹੈ।
ਨਹੀਂ, ਆਉਣ ਵਾਲੇ ਸਮੇਂ ਦੇ ਹੀ ਵੱਡੇ ਵੱਡੇ ਪਲਾਨ ਹੈ ਨੇ ਸਾਡੇ ਕੋਲ। ਅਸੀਂ ਆਲੇ ਦੁਆਲੇ ਇੱਕ ਤਾਂ ਛੋਟੀ ਛੋਟੀ ਚਾਰ ਦੀਵਾਰੀ ਕਰਵਾਉਣ ਦੀ ਸੋਚ ਰਹੇ ਹਾਂ ਔਰ ਗੇਟ ਲਾਵਾਂਗੇ ਕਿ ਜਿੱਦਾਂ ਹੁਣ ਕਈ ਵਾਰੀ ਇੱਥੇ ਡੰਗਰ ਅਵਾਰਾ ਚਰਨ ਲਈ ਛੱਡ ਦਿੰਦੇ ਆ ਗੁੱਜਰ ਵਗੈਰਾ, ਉਹਨਾਂ ਨੂੰ ਰੋਕਾਂਗੇ।
ਹਾਂਜੀ, ਹਾਂਜੀ।
ਤੇ ਇੱਕ ਸਾਡੇ ਕੋਲ ਇੱਥੇ ਇਹਨੂੰ ਸੜਕ ਦਾ ਵੀ ਕਰ ਲੈਂਦੇ ਕਈ ਵਾਰੀ ਸੜਕ ਦਾ ਯੂਜ਼ ਲਈ।
ਯੂਜ਼ ਕਰ ਲੈਂਦੇ।
ਹਾਂ, ਉਹਨੂੰ ਬੰਦ ਕਰਾਂਗੇ ਤੇ ਆਲੇ ਦੁਆਲੇ ਰੁੱਖ ਬੂਟੇ ਲਾ ਕੇ ਵਧੀਆ ਤਰੀਕੇ ਨਾਲ ਮੇਨਟੇਨ ਕਰਾਂਗੇ। ਇਹ ਤਾਂ ਵੱਡੇ ਬਜਟ ਦੀਆਂ ਗੱਲਾਂ ਫਿਲਹਾਲ, ਵੈਸੇ ਸਰਕਾਰ ਨੂੰ ਵੀ ਚਾਹੀਦਾ ਕਿ ਸਾਡੀ ਹੈਲਪ ਕੀਤੀ ਜਾਏ।
ਠੀਕ ਹੈ, ਠੀਕ ਹੈ। ਸੋ ਨੌਜਵਾਨ ਜੋ ਵਰਗ ਹੈ ਜਾਂ ਪਿੰਡ ਦੇ ਪੰਚਾਇਤ ਮੈਂਬਰ ਨੇ, ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਜਿੱਥੇ ਸਰਕਾਰਾਂ ਵੱਲੋਂ ਜਿੱਥੇ ਦਾਅਵੇ ਕੀਤੇ ਜਾਂਦੇ ਨੇ ਕਿ ਨੌਜਵਾਨਾਂ ਨੂੰ ਖੇਡਾਂ ਵਿੱਚ ਜਿਹੜਾ ਉਤਸ਼ਾਹਿਤ ਇਸ ਲਈ ਕੀਤਾ ਜਾਂਦਾ ਕਿ ਉਹ ਨਸ਼ਿਆਂ ਦੀ ਜਿਹੜੀ ਭੈੜੀ ਅਲਾਮਤ ਆ ਉਹ ਤੋਂ ਬਚੇ ਰਹਿਣ, ਪਰ ਉੱਥੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜੇਕਰ ਇੱਥੇ ਗਰਾਊਂਡ ਤੇ ਹੈਗੀ ਆ ਵੱਡੀ ਗਰਾਊਂਡ ਜਿਹੜੀ ਆ, 8 ਏਕੜ ਦੇ ਕਰੀਬ ਉਹਨਾਂ ਰਕਬਾ ਦੱਸਿਆ ਜਿਹਦੇ ਵਿੱਚ ਗਰਾਊਂਡ ਹੈ ਤੇ ਵੱਖੋ ਵੱਖ ਜਿਹੜੇ ਜ਼ਿਲ੍ਹਿਆਂ ਤੋਂ ਜਿਹੜੇ ਬੱਚੇ ਨੇ ਇੱਥੇ ਟੂਰਨਾਮੈਂਟ ਵਾਸਤੇ ਬੜੇ ਸ਼ੌਂਕ ਦੇ ਨਾਲ, ਬੜੇ ਇੰਟਰਸਟ ਦੇ ਨਾਲ ਆਉਂਦੇ ਨੇ। ਉੱਥੇ ਉਹਨਾਂ ਨੂੰ ਵੱਲੋਂ ਜਿਹੜਾ ਸਟੇਡੀਅਮ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰਾਂ ਧਿਆਨ ਦੇਣ, ਸਰਕਾਰਾਂ ਜਿਹੜੀਆਂ ਨੇ ਉਹ ਇੱਥੇ ਸਟੇਡੀਅਮ ਦਾ ਇਹਨੂੰ ਰੂਪ ਦੇ ਦੇਣ, ਸੋ ਉਹਨਾਂ ਵੱਲੋਂ ਮਦਦ ਕੀਤੀ ਜਾਏ, ਜੋ ਸਪੈਸ਼ਲ ਜਿਹੜੇ ਵਿਸ਼ੇਸ਼ ਫੰਡ ਜਾਰੀ ਕੀਤੇ ਜਾਣ, ਚਾਹੇ ਇੱਥੇ ਹਰੇ ਭਰੇ ਬੂਟੇ ਲਾਉਣੇ ਹੋਣ ਜਾਂ ਸਟੇਡੀਅਮ ਜਾਂ ਹੋਰ ਇੱਥੇ ਜਿਹੜੇ ਪ੍ਰੋਗਰਾਮ, ਉਹਨਾਂ ਦੱਸਿਆ ਕਿ ਜਿਵੇਂ ਸਾਲਾਨਾ ਪ੍ਰੋਗਰਾਮ ਕੀਤੇ ਜਾਂਦੇ ਨੇ, ਸੋ ਉਹਦੇ ਨਾਲ ਜਿਹੜੀ ਆ ਪਿੰਡ ਨੂੰ ਜਿਹੜੀ ਆ ਹੋਰ ਵੀ ਜਿਹੜਾ ਨੌਜਵਾਨ ਪੀੜ੍ਹੀ ਹੈ ਪਿੰਡ ਦੀ ਜਾਂ ਇਲਾਕੇ ਦੀ, ਉਹ ਹੋਰ ਵੀ ਉਤਸ਼ਾਹਿਤ ਹੋਏਗੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਇਸ ਇਲਾਕੇ ਦੇ ਜਿਹੜੇ ਬੱਚੇ ਨੇ, ਜਿਵੇਂ ਇਸ ਗਰਾਊਂਡ ਦੇ ਵਿੱਚ ਖੇਡ ਕੇ ਇੱਥੋਂ ਕਈ ਜਿਹੜੇ ਨੇ ਨੈਸ਼ਨਲ ਲੈਵਲ ਦੇ ਜਿਹੜੇ ਐਥਲੀਟ ਵੀ ਬਣੇ ਨੇ ਤੇ ਉੱਚ ਪਦਵੀਆਂ ਤੇ ਵੀ ਪੁੱਜੇ ਨੇ, ਜਿਨ੍ਹਾਂ ਨੂੰ ਨੌਕਰੀਆਂ ਵੀ ਜਿਹੜੀਆਂ ਨੇ ਉਹ ਇਸ ਗੇਮ ਦੇ ਸਿਰ ਤੇ ਹਾਸਲ ਹੋਈਆਂ ਨੇ। ਸੋ ਹੁਣ ਦੇਖਣਾ ਇਹ ਹੈ ਕਿ ਕੀ ਸਰਕਾਰਾਂ ਦੀਆਂ ਕੰਨਾਂ ਤੱਕ ਅਜਿਹੀਆਂ ਖਬਰਾਂ ਪੁੱਜਣ ਤੇ ਕੀ ਇਹ ਸੁਣਵਾਈ ਹੁੰਦੀ ਹੈ ਬੱਚਿਆਂ ਦੀ ਜਿਹੜੀ ਮੰਗ ਹੈ ਸਟੇਡੀਅਮ ਦੀ। ਸੋ ਇਸ ਆਉਣ ਵਾਲਾ ਸਮਾਂ ਦੱਸੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.